ਇਹਨਾਂ ਨੇ ਜ਼ਮੀਨਾਂ ਖਰੀਦੀਆਂ, ਇਹਨਾਂ ਨੇ ਆਧਾਰ ਕਾਰਡ ਬਣਾਏ, ਇਹਨਾਂ ਨੇ ਵੋਟਾਂ ਬਣਾਈਆਂ, ਇੱਥੇ ਵਸਨੀਕ ਬਣ ਰਹੇ ਨੇ। ਉਧਰ ਯੂਪੀ ਦੀਆਂ ਅਦਾਲਤਾਂ ਇਹਨਾਂ ਨੂੰ ਅਪਰਾਧੀ ਕਹਿ ਰਹੀਆਂ ਨੇ, ਤੁਸੀਂ ਇਹਨਾਂ ਨੂੰ ਪੰਜਾਬ ਦੇ ਵਸਨੀਕ ਬਣਾ ਰਹੇ ਹੋ। ਇਹਦੇ ਜਵਾਬ ਕੌਣ ਦੇਊ? ਇਹ ਜਿਹੜੇ ਕ੍ਰਿਮੀਨਲ ਲੋਕ ਸੀ, ਇਹਨਾਂ ਨੇ ਆ ਕੇ ਪਿੱਛੇ ਕੁੰਬੜੇ ਪਿੰਡ ਦੇ ਵਿੱਚ ਦੋ ਮੁੰਡੇ ਮਾਰੇ ਸੀ। ਪ੍ਰਸ਼ਾਸਨ ਦੱਸੇ ਉਹਨਾਂ ਨੇ ਕੀ ਕੀਤਾ ਵੀ ਉੱਥੇ ਤੇ ਕੀ ਕਾਰਵਾਈ ਹੋਈ। ਕੀ ਹਰ ਵਾਰੀ ਪੰਜਾਬ ਦਾ ਜਾਇਆ ਚੁੱਕ ਕੇ ਮਾਰ ਦੇਣ ਤੇ ਤੁਸੀਂ ਪ੍ਰਸ਼ਾਸਨ ਵਾਲੇ ਉੱਥੇ ਮਿੱਟੀ ਪਾਓ? ਇੱਥੇ ਵੀ ਪਤਾ ਲੱਗਾ ਕਿ ਉਹ, ਉਹਨਾਂ ਦੇ ਮੋਬਾਈਲ ਖੋਹਦੇ ਫਿਰਦੇ ਸੀ ਵੀ ਵੀਡੀਓ ਨਾ ਬਣੇ। ਵਜ੍ਹਾ ਲੁਕਾਉਂਦੇ ਕਿਉਂ? ਸਗੋਂ ਪ੍ਰਸ਼ਾਸਨ ਨੂੰ ਤਾਂ ਲੋਕਾਂ ਦਾ ਆਸਰਾ ਲੈਣਾ ਬਣਦਾ ਵੀ ਸਾਡਾ ਸਾਥ ਦਿਓ, ਆਓ ਇਹਨਾਂ ਬੰਦਿਆਂ ਨੂੰ ਨੱਥ ਪਾਈਏ। ਤੇ ਜੇ ਪ੍ਰਸ਼ਾਸਨ ਮਿੱਟੀ ਪਾ ਰਿਹਾ ਹੈ ਤੇ ਲੀਡਰ ਕੇਵਲ ਮੁਆਵਜ਼ਾ ਦੇਣਗੇ ਇਹਨੂੰ ਅਮਨਦੀਪ ਸਿੰਘ ਨੂੰ, ਆ ਦੋ ਲੱਖ ਦਾ ਚੈੱਕ ਲੈ ਲਾ, ਪੰਜ ਲੱਖ ਦਾ ਚੈੱਕ ਲੈ ਲਾ। ਪੰਜ ਲੱਖ 'ਚ ਤੁਹਾਡਾ ਮੁੰਡਾ ਮਰਿਆ ਹੋਵੇ, ਤੁਸੀਂ ਪੰਜ ਲੱਖ ਮੁੱਲ ਪਾਓਗੇ ਉਹਦਾ? ਸ਼ਰਮ ਕਰ ਲਓ ਯਾਰ ਪੰਜਾਬ ਦੇ ਲੋਕੋ। ਤੁਸੀਂ ਕਹਿੰਦੇ ਹੋ ਸਾਡਾ ਪ੍ਰਵਾਸੀਆਂ ਤੋਂ ਬਿਨਾਂ ਸਰਦਾ ਨਹੀਂ। ਜਦੋਂ ਜੰਗ ਲੱਗੀ ਸੀਗੀ ਆ ਪੰਜਾਬ ਇੱਧਰ ਇੱਧਰ ਦੀ ਹੁਣ ਜਦੋਂ ਸ਼ੁਰੂ ਹੋਇਆ, ਪੰਜਾਬ ਦੇ ਵਿੱਚ ਰਾਕਟ ਡਿੱਗਣੇ ਸ਼ੁਰੂ ਹੋਏ, ਅੱਧਿਓਂ ਵੱਧ ਪੰਜਾਬ ਖਾਲੀ ਕਰਕੇ ਪ੍ਰਵਾਸੀ ਭੱਜ ਗਏ ਸੀ, ਮਰ ਗਏ ਸੀ। ਤੁਸੀਂ ਕੰਮ ਨਹੀਂ ਹੋਇਆ ਤੁਹਾਡੇ ਤੋਂ? ਚੱਲਦੇ ਰਹੇ ਕੰਮ ਤੁਹਾਡੇ। ਤੁਹਾਡੇ ਗੋਡੇ ਗਿੱਟਿਆਂ 'ਚ ਕਿਹੜਾ ਪਾਣੀ ਪੈ ਗਿਆ?